ਆਪਾਂ ਬਹੁਤ ਵਾਰ ਦੇਖਿਆ ਵਾ ਕਿ ਕਈ ਵਾਰੀ ਕਿਸੇ ਲੜਕੀ ਨੂੰ ਕਿਸੇ ਖਾਸ ਵਜ੍ਹਾ ਦੇ ਕਾਰਨ ਕਿਸੇ ਦਰਖਤ ਦੇ ਨਾਲ ਪਹਿਲਾਂ ਵਿਆਹਿਆ ਜਾਂਦਾ ਤੇ ਉਹ ਭਾਵੇਂ ਇੱਕ ਸਿੰਬੋਲਿਕ ਵਿਆਹ ਹੁੰਦਾ, ਤੇ ਕਈ ਵਾਰੀ ਈਵਨ ਕਿਸੇ ਜਾਨਵਰ ਦੇ ਨਾਲ ਵੀ ਵਿਆਹੀਆਂ ਜਾਂਦੀਆਂ ਇੰਡੀਅਨ ਲੜਕੀਆਂ। ਆਪਾਂ ਬਹੁਤ ਵਾਰ ਇਹ ਚੀਜ਼ ਸੁਣੀ ਆ। ਤਾਂ ਬਿਲਕੁਲ ਉਸੇ ਤਰ੍ਹਾਂ ਹੀ ਹੁਣ ਕਿਉਂਕਿ ਇਸ ਪੂਰੇ ਏਰੀਏ ਦੇ ਵਿੱਚ ਅਗਲੀ ਵਾਰੀ ਜਿਹੜੀ ਫਸਲ ਹੈਗੀ ਆ ਉਹ ਬਹੁਤ ਚੰਗੀ ਹੋਵੇ, ਉਹਦੀ ਹਾਰਵੈਸਟਿੰਗ ਬਹੁਤ ਚੰਗੀ ਹੋਵੇ, ਤਾਂ ਮੈਕਸੀਕੋ ਦੇ ਇਸ ਇਲਾਕੇ ਦੀ ਇੱਕ ਰੀਤ ਬਹੁਤ ਸਦੀਆਂ ਤੋਂ ਚੱਲਦੀ ਆ ਰਹੀ ਆ ਕਿ ਜਦੋਂ ਵੀ ਫਸਲ ਦੀ ਉਹਦੀ ਬਿਜਾਈ ਸ਼ੁਰੂ ਹੋਣੀ ਆ ਤਾਂ ਉਸ ਤੋਂ ਪਹਿਲਾਂ ਜਿਹੜਾ ਉਸ ਇਲਾਕੇ ਦਾ ਮੇਅਰ ਆ ਉਹ ਇੱਕ ਫੀਮੇਲ ਮਗਰਮੱਛ ਦੇ ਨਾਲ ਵਿਆਹ ਕਰਵਾਊਗਾ। ਇਹ ਰੀਤੀ ਰਿਵਾਜ ਉੱਥੇ ਚੱਲ ਰਿਹਾ ਪਿਛਲੇ ਦੋ ਸੌ ਤੀਹ ਸਾਲ ਤੋਂ। ਹੁਣ ਮੈਨੂੰ ਇਹ ਨਹੀਂ ਪਤਾ ਕਿ ਇਹ ਸਾਇੰਟੀਫਿਕਲੀ ਕਿੰਨਾ ਕੁ ਪੋਸੀਬਲ ਹੈਗਾ ਜਾਂ ਨਹੀਂ ਹੈਗਾ, ਪਰ ਉੱਥੋਂ ਦੇ ਲੋਕਾਂ ਦੇ ਅਕੋਰਡਿੰਗ ਜਦੋਂ ਹੀ ਇਹ ਰੀਤ ਨਿਭਾਈ ਜਾਊਗੀ, ਉਸ ਤੋਂ ਬਾਅਦ ਉਹਨਾਂ ਦੇ ਖੇਤਾਂ ਦੇ ਵਿੱਚ ਭਰਪੂਰ ਫਸਲ ਤੇ ਮੈਕਸੀਕੋ ਦੇ ਸਮੁੰਦਰ ਦੇ ਵਿੱਚ ਭਰਪੂਰ ਮੱਛੀ ਮਿਲੂਗੀ। ਬਸ ਗੱਲ ਸਿਰਫ ਇੰਨੀ ਆ ਕਿ ਇਹਨਾਂ ਮੇਅਰ ਸਾਹਿਬ ਨੂੰ ਦਹੇਜ ਦੇ ਵਿੱਚ ਕੋਈ ਫੋਰਚੂਨਰ ਕਾਰ ਨਹੀਂ ਮਿਲਣ ਵਾਲੀ।